ਨਸ਼ਾ ਤੁਹਾਡੇ ਪਿੰਡਾਂ ਚ ਖਤਮ ਹੋ ਗਿਆ ਅੱਜ ਵੀ ਹੋਰਡਰਸ ਇਹਨਾਂ ਨੇ ਕੀ ਕੀਤਾ ਘਾ ਘਾ ਤੇ ਲੋਕਾਂ ਦੇ ਘਾ ਤੋਂ ਨਸ਼ਾ ਖਤਮ ਹੋ ਸਕਦਾ ਕੱਲ ਇਹਨਾਂ ਦਾ ਇੱਕ ਪਾਗਲ ਜਿਹਾ ਸਪੋਕਸਪਰਸਨ ਸੀਗਾ ਉਹ ਮੈਨੂੰ ਸੇਹ ਦੇ ਰਿਹਾ ਕਹਿੰਦਾ 8500 ਮਕਦਮਾ ਦਰਜ ਕਰਤਾ ਪੁਲਿਸ ਨੇ 8500 ਐਫ ਆਈ ਆਰ ਕਦੇ 8500 ਐਫ ਆਈ ਆਰ ਨਾਲ ਨਸ਼ਾ ਖਤਮ ਹੋਣਾ ਜਿਹੜਾ ਮੁੰਡਾ ਨਸ਼ਾ ਕਰਦਾ ਉਹਨੇ ਕਰਨਾ ਹੀ ਕਰਨਾ ਹੈ ਇਹਦਾ ਹੱਲ ਦੱਸੋ ਘਰ ਘਾਤਾ ਐਫ ਆਈ ਆਰ ਲੋਟ ਕਰਦੀ ਜਿੰਨਾ ਚਿਰ ਡਿਮਾਂਡ ਹੈ ਭਾਈ ਸਾਹਿਬ ਉਹਨਾਂ ਚਿਰ ਸਪਲਾਈ ਰੁਕ ਨਹੀਂ ਸਕਦੀ ਉਹ ਮੁੰਡਿਓ ਆ ਪਕੌੜੇ ਵਾਲਾ ਕੰਮ ਬੰਦ ਕਰਦੇ ਬਾਈ ਸੰਦੀਪ ਜਿੰਨੇ ਮੁੰਡੇ ਜਿਹੜਾ ਉਹਦਾ ਪਕੌੜਿਆਂ ਨੂੰ ਪੈ ਗਈ ਬਾਬੇ ਰਹਿ ਗਈ ਅੱਛਾ ਸੁਣੋ ਇਹ ਜੋਧ ਨਸ਼ਾ ਵਿਰੋਧ ਕਿਵੇਂ ਖਤਮ ਹੋਊਗਾ ਡਿਮਾਂਡ ਹੈ ਜਮਾਨ ਉਰੀ ਸਪਲਾਈ ਨਹੀਂ ਰੋਕ ਸਕਦੀ ਆ ਸਾਰੇ ਤੁਸੀਂ ਚਾਹ ਪੀਂਦੇ ਹੋ ਚਾਹ ਬੋਲੋ ਭਾਈ ਜਿਹੜੇ ਜਿਹੜੇ ਚਾਹ ਪੀਂਦੇ ਹੱਥ ਖੜਾ ਕਰੋ ਅੱਛਾ ਹੁਣ ਤੁਸੀਂ 5 ਦਿਨ ਚਾਹ ਨਹੀਂ ਪੀਣੀ ਅੱਜ ਦੀ ਇਹ ਸਵੇਰ ਤੋਂ ਬਾਅਦ ਮੰਨੋਗੇ ਮੇਰੀ ਗੱਲ ਤੜਕੇ ਹੀ ਪੀ ਲੋਗੇ ਪਤੰਦਰੋਂ ਹੋਏ ਜਾਂਦੇ ਹੀ ਸ਼ਰੀਰ ਟੁੱਟਿਆ ਪਿਆ ਮੈਨੂੰ ਤਜਾਬ ਬੰਦਾ ਤਜਾਬ ਮੈਨੂੰ ਡਾਕਟਰ ਕਹਿੰਦਾ ਚਾਹ ਨਾ ਪੀਆ ਕਰ ਮੈਂ ਪਰ ਰੋਜ਼ ਆਪਦੀ ਘਰੋਂ ਕਹਿੰਣਾ ਮਾੜੀ ਜੀ ਲਿਆ ਦੇ ਉੱਠਿਆ ਨਹੀਂ ਜਾਂਦਾ ਜੇ ਚਾਹ ਨਹੀਂ ਛੱਡ ਸਕਦੇ ਤੇ ਚਿੱਟਾ ਲਾਉਣ ਵਾਲਾ ਕਿਵੇਂ ਛੱਡੇ ਬਾਈ ਬੋਲੋ ਸਮੈਕ ਵਾਲਾ ਕਿਵੇਂ ਛੱਡੇ ਜੇ ਤੁਸੀਂ ਚਾਹ ਨਹੀਂ ਛੱਡ ਸਕਦੇ ਬੋਲੋ ਹੋਰੇ ਹੱਡਾਂ 'ਚ ਵੜ ਗਿਆ ਇਹ ਨਹੀਂ ਛੁੱਟਣਾ ਉਹ ਪੁਲਸ ਵਾਲਿਓ ਭਾਵੇਂ ਉਹ ਭਗਵਾਨ ਕਮਾਨ ਸਿਆ ਭਾਵੇਂ 50 ਹਜ਼ਾਰ ਰੁਪਇਆ ਕਰਦੇ ਨਸ਼ਾ ਬੰਦ ਨਹੀਂ ਹੋ ਸਕਦਾ ਜਾ ਮੈਂ ਰਾਜਨੀਤੀ ਛੱਡ ਜੂੰਗਾ ਜੇ ਤੂੰ ਨਸ਼ਾ ਬੰਦ ਕਰ ਦਿੱਤਾ ਐਡਾ ਵੱਡਾ ਫੈਸਲਾ ਇਹ ਕਾਂਗਰਸ ਵੀ ਨਹੀਂ ਕਰ ਸਕਦੀ ਹੈਲੋ ਕੱਲ ਨੂੰ ਇੱਥੇ ਆਵੇ ਮੈਂ ਸਾਡਾ ਅਮਰਿੰਦਰ ਸਿੰਘ ਆਇਆ ਉਹਨੇ ਗੁੜਕਾ ਹੱਥ ਵਿੱਚ ਫੜ ਲਿਆ ਵੀ ਮੈਂ ਕਾਂਗਰਸ ਵੀ ਨਿਸ਼ਾਨੀ ਬੰਦ ਕਰ ਸਕਦਾ ਕਾਲੀ ਦਲ ਇਹ ਲੈ ਕੇ ਆਇਆ ਸੀ ਇਹ ਚਿੱਟਾ ਸਮੈਖ ਕਾਲੀ ਦਲ ਦਾ ਇੱਕ ਬੰਦਾ ਲੈ ਕੇ ਆਇਆ ਸੀ ਪਰ ਚੱਲੀ ਜਾ ਰਹੇ ਇਹ ਬੰਦ ਨਹੀਂ ਹੋ ਸਕਦਾ ਇਹ ਬੰਦ ਕਿਵੇਂ ਹੋ ਸਕਦਾ ਸੁਣ ਲਓ ਸੁਣੋ ਭਾਈ ਧਾਖੇ ਆਵਿਓ ਸੁਣੋ ਇੱਕ ਤਾਂ ਨੌਜਵਾਨ ਮੁੰਡਿਆਂ ਨੂੰ ਨੌਕਰੀਆਂ ਦਿੱਤੀਆਂ ਜਾਣ ਤੇ ਮੁੰਡਾ 9 ਵਜੇ ਤੜਕੇ ਬੱਸ ਤੇ ਚੜ੍ਹ ਕੇ ਨੌਕਰੀ ਜਾਵੇ ਤੇ ਸ਼ਾਮ ਨੂੰ 5 ਵਜੇ ਆਵੇ ਉਹ ਮੇਲਾ ਰਹਿਣਾ ਘਟੇ ਤਾਂ ਫੇਰ ਨਸ਼ਾ ਘਟ ਸਕਦਾ ਬੰਦ ਨਹੀਂ ਹੋ ਸਕਦਾ ਸੁਣੋ ਦੂਜੀ ਗੱਲ ਕਿਵੇਂ ਹੋ ਸਕਦਾ ਪੱਤਰਕਾਰ ਖੜੇ ਮੈਂ ਗਿਆ ਸਮੈਕ ਪੀਣ ਵਾਲੇ ਦੀ ਮਾਂ ਕੋਲੇ ਤੇ ਉਹ ਕੋਲੇ ਚਿਟਾ ਲਾਉਣ ਵਾਲੇ ਦੇ ਮਾਂ ਪਿਓ ਕੋਲੇ ਟੀਕਾ ਲਾਉਣ ਵਾਲੇ ਮਾਂ ਪਿਓ ਕੋਲੇ ਕਈਆਂ ਕੋਲੇ 50 ਘਰਾਂ ਚ ਗਿਆ ਮੈਂ ਪੁੱਛਿਆ ਮੁੰਡਾ ਕਿੰਨੇ ਕਿਰ ਦਾ ਲਾਉਂਦਾ ਸੀ ਕਹਿੰਦੇ 3 ਸਾਲ ਹੋ ਗਏ ਕੋਈ ਕਹਿੰਦਾ 2.5 ਸਾਲ ਤੇ ਇਹ ਚਿਟਾ ਸਮੈਕ ਤੇ ਟੀਕੇ ਦੀ ਉਮਰ 3 ਤੋਂ 3.5 ਸਾਲ ਮਰ ਜਾਂਦਾ ਜਿਹਰੇ ਸੰਗ ਚੋਂ ਲੰਘ ਗਿਆ ਮੇਰੀ ਗੱਲ ਸਹੀ ਹੈ ਫਿਰ ਮੈਂ ਗਿਆ ਫੀਮ ਵਾਲੇ ਦੇ ਘਰੇ ਫੀਮ ਜਿਹੜੇ ਖਾਂਦੇ ਉਹਨਾਂ ਨੂੰ ਪੁੱਛਿਆ ਭਾਈ ਦੱਸਿਓ ਕਿਤੇ ਸਾਡਾ ਬੁੜਾ ਤਾਂ 40 ਸਾਲਾਂ ਦਾ ਖਾਈ ਜਾਂਦਾ ਹੈ ਸਾਡਾ ਪਿਓ 25 ਸਾਲ ਦੇ ਡੋਡੇ ਖਾਂਦਾ ਮੈਂ ਮੁਕਸਰ ਦਾ ਰਹਿਣ ਆਇਆ ਤੇ ਮੇਰੇ ਹਲਕਾ ਲੰਬੀ ਨਾਲ ਲੱਗ ਜਾਂਦਾ ਜਿਹੜਾ ਬਾਦਲ ਦਾ ਏਰੀਆ ਹੈ ਉੱਥੇ ਚਿੱਟਾ ਤੇ ਸਮੈਕ ਨਹੀਂ ਹੈ ਟੀਕਾ ਵੀ ਨਹੀਂ ਹੈ ਮੈਂ ਕਿਹਾ ਯਾਰ ਗੱਲ ਕੀ ਹੈ ਬਾਬੇ ਆਲੇ ਮੈਨੂੰ ਦੱਸਿਆ ਮੈਂ ਤਾਂ ਜੰਮੇਰੀ ਦਾ ਉਮਰ 46 ਸਾਲ ਹੈ ਬਾਬੇ ਦੇ ਰਾਜਸਥਾਨ ਚ ਪੋਸਟ ਦੇ ਠੇਕੇ ਖੁੱਲੇ ਹੁੰਦੇ ਸੀ ਤੇ ਅਸੀਂ ਉਧਰੋਂ ਪੋਸਟ ਲਿਆਉਂਦੇ ਸੀ ਇਸ ਕਰਕੇ ਸਾਨੂੰ ਚਿੱਟੇ ਦੀ ਇੱਥੇ ਲੋੜ ਹੀ ਨਹੀਂ ਪਈ ਸਾਡੇ ਲੋਕਾਂ ਨੂੰ ਬੋਲੋ ਕੰਮ ਲੋਕ ਜਾਦੇ ਕਰਦੇ ਸੀ ਮਰਿਆ ਕੋਈ ਨਹੀਂ ਮੈਂ ਕੱਲ ਮੈਂ ਕਈ ਦਿਨਾਂ ਦਾ ਹੋਕਾ ਦਿਨਾਂ ਫਿਰਦਾ ਮੈਂ ਮੈਂ ਸ਼ਰਾਬ ਵੀ ਨਹੀਂ ਪੀਂਦਾ ਮੈਂ ਕਿਸੇ ਨਸ਼ੇ ਦੀ ਹਮ ਹੀ ਨਹੀਂ ਪਰਦਾ ਕੋਈ ਕਹਿੰਦਾ ਅਫਗਾਨਿਸਤਾਨ ਬਣਾ ਦਿਓਗੇ ਅਫਗਾਨਿਸਤਾਨ ਦੇ ਵਿੱਚ ਹੋਰ ਬੜੀਆਂ ਦਿੱਕਤਾਂ ਇਹ ਜਾਨ ਲੈਵਾ ਨਸ਼ੇ ਨਹੀਂ ਹੈ ਇਹ ਬੰਦੇ ਦੀ ਜਾਨ ਨਹੀਂ ਲੈਂਦੇ ਜਿਵੇਂ ਕੈਨੇਡਾ ਹੈ ਕੈਨੇਡਾ ਚ ਮਰਵਾਣਾ ਉਹਨਾਂ ਨੇ ਲੀਗਲਾਈਜ਼ ਕਰਤਾ ਠੇਕੇ ਖੋਲਪੇ ਗੋਲੀਆਂ ਮਿਲਦੀਆਂ ਟੌਫੀਆਂ ਉਹ ਲੈ ਲੈਂਦੇ ਆ ਲੋਕ ਵੇ ਖਾ ਕੇ ਆਉਂਦਾ ਸ਼ਰੀਰ ਨੂੰ ਅਨੇਕ ਡੋਜ਼ ਨਹੀਂ ਜਾਂਦੀ ਹੈ ਜਿਹੜਾ 30 ਸਾਲ ਦਾ ਜਾਂ 4 ਸਾਲ ਦਾ ਨਸ਼ਾ ਕਰ ਰਿਹਾ ਹੈ ਉਹਨੂੰ ਘੱਟ ਮਾਰੂ ਨਸ਼ੇ ਤੇ ਸ਼ਿਫਟ ਕੀਤਾ ਜਾ ਸਕਦਾ ਹੈ ਮਾਰਾ ਨਾਲ ਡਾਕਟਰਾਂ ਨਾਲ ਚਰਚਾ ਕਰਨ ਦੇ ਬਾਅਦ ਚਾਹ ਨਹੀਂ ਛੱਡੀ ਜਾ ਸਕਦੀ ਹੌਲੀ ਹੌਲੀ ਚਿੱਟੇ ਤੋਂ ਇਸ ਪਾਸੇ ਤੇ ਇਸ ਪਾਸਿਓ ਫਿਰ ਹੌਲੀ ਹੌਲੀ ਸਾਫ਼ ਸੁਥਰਾ ਬੱਚੇ ਤਾਂ ਬਚਣਗੇ ਗੱਲੀਬਾਤੀ ਕਹਿ ਦਿਆ ਰਾਤ ਨੂੰ ਨਸ਼ਾ ਬੰਦ ਕਰ ਦਿਆਂਗੇ ਮੈਨੂੰ ਮੁੱਖ ਮੰਤਰੀ ਬਣਾ ਦਿਓ ਕਿਹੜਾ ਕਰ ਦੂਗਾ ਬਈ ਇਹੋ ਜੀਆਂ ਝੂਠੀਆਂ ਗੱਲਾਂ ਹੁਣ ਚੱਲਣੀਆਂ ਨਹੀਂ ਜਿਹੜਾ ਵੀ ਮਾਰਦਾ ਔਰ ਜੇ ਕਹਦੇ ਰੱਬ ਨੇ ਮੌਕਾ ਦਿੱਤਾ ਸਰਕਾਰ ਕਾਂਗਰਸ ਦੀ ਆ ਗਈ ਤਾਂ ਰਾਜਾ ਬਣੇਗਾ ਇਸ ਗੱਲ ਦੀ ਤਰਜਮਾਨੀ ਕਰੇਗਾ ਤੇ ਖੜਾ ਹੋ ਕੇ ਪਾਰਲੀਮੈਂਟ ਦੇ ਵਿੱਚ ਵੀ ਤੇ ਵਿਧਾਨ ਸਭਾ ਦੇ ਵਿੱਚ ਵੀ ਇਸ ਗੱਲ ਤੇ ਜ਼ੋਰ ਲਾਏਗਾ ਕਿ ਨਸ਼ਾ ਕਿੱਦਾਂ ਖਤਮ ਕਰਨਾ ਹੈ ਇਹਦਾ ਆਲਟਰਨੇਟਿਵ ਲੈ ਕੇ ਆਇਆ ਜਾਵੇ